ਮਾਤਾ ਜੀ ਆਪਣੇ ਘਰ ਚੱਲੇ ਆ। ਮਾਤਾ ਜੀ ਨੇ ਸਾਡੇ ਕੋਲੇ 5 ਮਹੀਨੇ ਦਾ ਸਮਾਂ ਬਤੀਤ ਕੀਤਾ ਤੇ 5 ਮਹੀਨਿਆਂ 'ਚ ਮਾਂ ਦਾ ਜੀਵਨ ਦੇਖੋ ਕਿੰਨਾ ਬਦਲ ਗਿਆ। ਪਿਛਲੇ 10 ਸਾਲਾਂ ਤੋਂ ਐਸੀ ਦੁਰਦਸ਼ਾ ਸੀ, ਉੱਥੇ ਹੀ ਇਹਦੇ ਪੁੱਤ ਰਹਿੰਦੇ ਸੀ, ਉੱਥੇ ਹੀ ਸਾਰਾ ਪਰਿਵਾਰ ਰਹਿੰਦਾ ਸੀ, ਪਰ ਇਸ ਮਾਂ ਦੀ ਹਾਲਤ ਇਦਾਂ ਦੀ ਸੀ ਵੀ ਨਰਕ ਤੋਂ ਵੀ ਬਦਤਰ। ਮਾਤਾ ਜੀ ਕੌਣ ਨੇ ਇਹ?
ਇਹ ਮੇਰਾ ਬੇਟਾ ਹੈ, ਮੇਰੇ ਪਤੋਹੂ ਹੈ।
ਮਧੂ ਮਾਤਾ ਜੀ ਸਤਿ ਸ੍ਰੀ ਅਕਾਲ। ਮਾਤਾ ਚੱਲੇ ਘਰੇ?
हाँ जी।
ਦੇਖਿਆ ਬਾਬੇ ਨੇ ਕਿੰਨੀ ਕਿਰਪਾ ਕਰਤੀ ਮੇਰੀ ਮਾਂ ਨੂੰ।
हाँ तो चलो कोई बात नहीं।
ਅੱਜ ਧੀਆਂ ਪੁੱਤ ਵੀ।
एक मिनट, मैं जा रही हूँ, आपसे वादा किया था ना कि मैं अगर मेरा दिल नहीं लगा तो मैं यहीं पे आऊँगी।
ਹਾਂ, ਜਦੋਂ ਮਰਜ਼ੀ ਆ ਜੀ ਮਾਂ, ਹਨਾ?
ठीक है ना?
ਠੀਕ ਹੈ ਮਾਂ। ਦੇਖ ਲਓ ਹਜੇ ਵੀ ਮਾਂ ਸਾਡੇ ਨਾਲ ਐਸਾ ਰਿਸ਼ਤਾ ਬਣ ਗਿਆ ਮਾਂ ਦਾ, ਕਹਿੰਦੀ ਜੇ ਮੇਰਾ ਜੀ ਨਾ ਲੱਗਿਆ ਮੈਂ ਮੁੜ ਕੇ ਆ ਜਾਊਂਗੀ ਇੱਥੇ ਹੀ ਵਾਪਸ।
ਮੈਂ ਪਹਿਲੇ ਹੀ ਕਿਹਾ ਨਾ ਤੁਹਾਨੂੰ ਗੱਲ।
ਹਾਂ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮਾਤਾ ਜੀ ਦਾ ਨਾਂ ਹੈਗਾ ਜੀ ਮਧੂ, ਮਧੂ ਰਾਣੀ ਮਾਤਾ ਜੀ, ਵਾਈਫ ਆਫ ਸੋਮਨਾਥ ਕੋਚਰ। ਮਾਤਾ ਜੀ ਨੂੰ ਅਸੀਂ 26/11/2024 ਨੂੰ ਲੈ ਕੇ ਆਏ ਸੀ ਤੇ ਅੱਜ ਮਾਤਾ ਜੀ ਆਪਣੇ ਘਰ ਚੱਲੇ ਆ। ਮਾਤਾ ਜੀ ਨੇ ਸਾਡੇ ਕੋਲੇ 4 ਮਹੀਨੇ 27 ਦਿਨ, ਮਤਲਬ 5 ਮਹੀਨੇ ਦਾ ਸਮਾਂ ਬਤੀਤ ਕੀਤਾ ਤੇ 5 ਮਹੀਨਿਆਂ 'ਚ ਮਾਂ ਦਾ ਜੀਵਨ ਦੇਖੋ ਕਿੰਨਾ ਬਦਲ ਗਿਆ। ਉਸ ਦਿਨ ਦੀਆਂ ਤਸਵੀਰਾਂ ਦੇਖੋ। ਇਹ ਆ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਤੇ ਉਸ ਅਕਾਲ ਪੁਰਖ waheguru ਦੀ ਕਿਰਪਾ। ਕੋਈ ਅੱਲਾ, ਕੋਈ ਰਾਮ, ਕੋਈ waheguru, ਕੋਈ ਭਗਵਾਨ, ਆਪਾਂ ਅਲੱਗ-ਅਲੱਗ ਨਾਵਾਂ ਨਾਲ ਪੁਕਾਰਦੇ ਹਾਂ। ਜਦੋਂ ਉਹਨਾਂ ਦੀ ਕਿਰਪਾ ਹੁੰਦੀ ਹੈ ਨਾ, ਫਿਰ
ਬੰਦੇ ਤਾਂ ਸਾਰੇ ਇੱਕ ਹੀ ਹੈ।
ਮਹਾਰਾਜ ਸੱਚੇ ਪਾਤਸ਼ਾਹ ਭਿਖਾਰੀ ਨੂੰ ਵੀ ਰਾਜਾ ਬਣਾ ਦਿੰਦੇ ਆ। ਇਸ ਮਾਂ ਦੀ ਪਿਛਲੇ 10 ਸਾਲਾਂ ਤੋਂ ਐਸੀ ਦੁਰਦਸ਼ਾ ਸੀ, ਉੱਥੇ ਹੀ ਇਹਦੇ ਪੁੱਤ ਰਹਿੰਦੇ ਸੀ, ਉੱਥੇ ਹੀ ਸਾਰਾ ਪਰਿਵਾਰ ਰਹਿੰਦਾ ਸੀ, ਪਰ ਇਸ ਮਾਂ ਦੀ ਹਾਲਤ ਇਦਾਂ ਦੀ ਸੀ ਵੀ ਨਰਕ ਤੋਂ ਵੀ ਬਦਤਰ।
ਮੇਰੇ ਪੁੱਤ ਨੂੰ ਕੰਮ ਇੱਥੇ ਹੀ ਲਾ ਲਓ।
ਤੇ ਅੱਜ ਆ 5 ਮਹੀਨਿਆਂ ਦੀ ਸੇਵਾ ਜਿਹੜੀ ਸਾਨੂੰ ਮਿਲੀ ਤੇ ਤੁਹਾਡੀਆਂ ਅਸੀਸਾਂ ਨੇ, ਦੁਆਵਾਂ ਨੇ, ਪਤਾ ਨਹੀਂ ਕਿੰਨੀਆਂ ਦੁਆਵਾਂ ਦਿੱਤੀਆਂ ਤੁਸੀਂ ਇਸ ਮਾਂ ਲਈ, ਪਤਾ ਨਹੀਂ ਕਿੰਨੀਆਂ ਹੀ ਤੁਸੀਂ ਅਸੀਸਾਂ ਦਿੱਤੀਆਂ ਤੇ ਉਹਨਾਂ ਕਰਕੇ ਇਹਨਾਂ ਦੇ ਪਰਿਵਾਰ ਦੇ ਮਨ ਦੇ ਵਿੱਚ ਬਦਲਾਵ ਆਇਆ। ਤੇ ਅੱਜ ਮਾਂ ਨੂੰ ਪਹਿਲਾਂ ਤਾਂ ਪਿਛਲੇ 5 ਮਹੀਨਿਆਂ ਤੋਂ ਲਗਾਤਾਰ ਮਿਲਣ ਆ ਰਹੇ ਨੇ ਉਹ, ਮਾਤਾ ਜੀ ਦੇ ਬੇਟੇ ਬਾਰ-ਬਾਰ ਮਿਲਣ ਆਉਂਦੇ ਨੇ। ਫਿਰ ਅੱਜ ਉਹ ਸਾਡੇ ਕੋਲੇ ਪਹੁੰਚੇ, ਕਹਿੰਦੇ ਵੀ ਅਸੀਂ ਲੈ ਕੇ ਜਾਣਾ ਆਪਣੀ ਮਾਂ ਨੂੰ। ਮਾਤਾ ਜੀ ਕੌਣ ਨੇ ਇਹ?
ਇਹ ਮੇਰਾ ਬੇਟਾ ਹੈ, ਮੇਰੇ ਪਤੋਹੂ ਹੈ।
ਹੈਂ?
ਪਤੋਹੂ।
ਪਤਾਊ ਕੀ ਹੁੰਦੀ ਹੈ?
ਬਹੂ, ਬਹੂ।
ਬਹੂ।
ਹਾਂਜੀ। ਬਹੂ ਰਾਣੀ ਹੈ।
ਪੋਤ ਨੂੰ ਆਪ ਕੀ ਲੱਗਦੇ ਹੋ ਬੇਟਾ ਤੁਸੀਂ ਇਹਨਾਂ ਦੇ?
ਉਹ ਬੇਟਾ ਹੈ ਛੋਟਾ ਵਾਲਾ।
ਮੈਂ ਇਹਨਾਂ ਦੀ ਬਹੂ ਹਾਂ।
ਨੂੰਹ ਲੱਗਦੇ ਹੋ ਨਾ?
ਹਾਂਜੀ।
ਹਾਂਜੀ।
ਅੱਛਾ, ਇਹਨਾਂ ਦੇ ਤੁਹਾਡੇ ਹਸਬੈਂਡ ਕਿੱਥੇ ਨੇ?
ਉਹ ਤਾਂ ਜੀ ਘਰੇ ਹੋਣਗੇ।
ਘਰੇ ਹੁੰਦੇ ਨੇ। ਉਹਨਾਂ ਨੇ ਭੇਜਿਆ ਤੁਹਾਨੂੰ ਲੈਣ?
ਹਾਂਜੀ, ਉਹਨਾਂ ਨੇ ਭੇਜਿਆ।
ਤੂੰ ਬੇਟਾ ਕੀ ਲੱਗਦਾ ਇਹਨਾਂ ਦਾ? ਮੰਮੀ ਹੈ ਤੇਰੀ? ਪੈਰੀਂ ਹੱਥ ਲਾਇਆ ਨਹੀਂ ਮੰਮੀ ਦੇ, ਫਿਰ ਮਿਲ। ਚੱਲ ਮੰਮੀ ਦੇ ਪੈਰੀਂ ਹੱਥ ਲਾ ਕੇ ਜੱਫੀ ਪਾ ਕੇ ਮਿਲ। ਹਾਂ, ਜੱਫੀ ਪਾ ਕੇ।
ਤੇ ਦੋ ਭਰਾ ਨੇ,
ਹਾਂਜੀ।
ਹਾਂਜੀ
ਇਹ ਛੋਟਾ ਵਾ,
ਹਾਂਜੀ।
ਹਾਂਜੀ।
ਤੁਹਾਡੇ ਬੱਚੇ ਹੈਗੇ?
ਹਾਂਜੀ, ਮੇਰਾ ਇੱਕ ਲੜਕਾ ਹੈਗਾ ਵਾ।
ਠੀਕ ਆ। ਹੁਣ ਯਾਨੀ ਕਿ ਤੁਹਾਡੇ ਬੇਟੇ ਨੂੰ ਦਾਦੀ ਮਿਲ ਜਾਣੀ ਹੈ ਨਾ, ਤੇ ਤੁਹਾਨੂੰ ਤੁਹਾਡੀ ਮਾਂ ਮਿਲ ਰਹੀ ਆ। ਦੇਖ ਪੁੱਤ, ਤੂੰ ਵੀ ਚੱਲਿਆ ਕੇ ਚੱਲਿਆ, ਜ਼ਿੰਮੇਵਾਰੀ ਨਾਲ ਲੈ ਕੇ ਜਾਇਓ ਵੀ ਇਹਦੀ ਮਾਂ ਦੀ ਹੁਣ ਸੇਵਾ ਕਰਨੀ ਆ,
ਸੱਸ ਮਾਂ।
ਠੀਕ ਹੈ।
ਠੀਕ ਆ। ਹੁਣ ਇਹ ਦੁਬਾਰਾ ਸੜਕਾਂ ਤੇ ਨਾ ਰੋਲੇ। ਥੋੜਾ ਜਿਹਾ ਇਹਦਾ ਵੀ ਸੁਭਾਅ ਠੀਕ ਨਹੀਂ ਸੀ, ਮੈਨੂੰ ਪਤਾ, ਇਹ ਜਾਣ ਕੇ ਨਹੀਂ, ਤੁਸੀਂ ਮਾੜੇ ਨਹੀਂ ਸੀਗੇ, ਇਹ ਵੀ ਨਹੀਂ ਸੀ ਘਰੇ ਰਹਿ ਕੇ ਰਾਜੀ, ਪਰ ਹੁਣ ਇਹ ਘਰੇ ਰਹੂ। ਘਰੇ ਰਹੇਗੀ ਨਾ ਮਧੂ?
ਹਾਂਜੀ ਹਾਂਜੀ।
ਪੱਕਾ ਵਾਅਦਾ ਕਰੀ ਭਰਾ ਨਾਲ।
ਨਹੀਂ ਨਹੀਂ, ਮੈਂ ਤੁਹਾਨੂੰ ਕੀ ਕਿਹਾ, ਅਗਰ ਦਿਲ ਨਾ ਲੱਗੇ ਮੈਂ ਤੁਹਾਡੇ ਕੋਲ ਆ
ਮੇਰੇ ਕੋਲ ਆ ਜੀ, ਪਰ ਆਪਣੇ ਬੱਚਿਆਂ 'ਚ ਰਹਿਣਾ ਹੁਣ।
ਹਾਂਜੀ ਹਾਂਜੀ।
ਦੇਖੋ, ਤੇਰੀ ਨੂੰਹ ਤੈਨੂੰ ਲੈਣ ਆਈ। ਤੇਰਾ ਕੀ ਨਾਂ ਭੈਣੇ?
ਕਿਰਨ।
ਕਿਰਨ ਭੈਣੇ, ਤੂੰ ਪੈਰੀਂ ਹੱਥ ਲਾਤਾ ਸੀ ਮਾਤਾ ਤੇ?
ਲਾਏ ਸੀ ਮੈਂ।
ਪਹਿਲਾਂ ਮਿਲ ਗਈ ਸੀ? ਅੱਛਾ, ਪਹਿਲਾਂ ਮਿਲ ਗਈ ਸੀ ਆ ਕੇ।
ਮਿਲ ਗਈ ਸੀ।
ਠੀਕ ਆ।
ਹਾਂ,
ਤੇ ਦੇਖ ਕਿੰਨਾ ਤੈਨੂੰ ਪਿਆਰ ਕਰਦੇ ਆ।
ਪਿਆਰ ਕਰਦੇ ਨੇ।
ਤੈਨੂੰ ਇਹ ਲੈਣ ਤਾਂ ਆਏ ਆ ਵੀ ਸਾਡੀ ਮਾਂ ਵਾ।
ਹੂੰ, ਸਹੀ ਗੱਲ ਹੈ।
ਹੁਣ ਤੂੰ ਵੀ ਮਾਂ ਬਣ ਕੇ ਘਰੇ ਰਹਿਣਾ ਇਹਨਾਂ ਕੋਲੇ, ਰਹੇਗੀ ਨਾ?
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਹਾਂ, ਗੁੱਸਾ ਨਹੀਂ ਕਰਨਾ ਕਿਸੇ ਗੱਲ ਦਾ।
ਨਹੀਂ ਨਹੀਂ।
ਔਰ ਦਵਾਈ ਲੈਣ ਆਉਣਾ ਹਰ ਮਹੀਨੇ ਇੱਥੇ।
ਅੱਛਾ, ਭਿਜਵਾਓਗੇ ਨਹੀਂ?
ਇੱਥੇ ਹੈ? ਨਹੀਂ ਨਹੀਂ, ਤੈਨੂੰ ਆਪ ਆਉਣਾ ਪਿਆ ਕਰਨਾ, ਨਾਲ ਤੇਰੀ ਨੂੰਹ ਆਇਆ ਕਰੂਗੀ ਜਾਂ ਬੇਟਾ।
ਠੀਕ ਆ।
ਤੁਸੀਂ ਦੋਨਾਂ ਜਣਿਆਂ ਨੇ ਆ ਕੇ ਇੱਥੋਂ ਹਰ ਮਹੀਨੇ ਦਵਾਈ ਲੈ ਕੇ ਜਾਇਆ ਕਰਨੀ ਆ। ਡਾਕਟਰ ਨੂੰ ਮਿਲ ਕੇ, ਚੈੱਕਅਪ ਕਰਾ ਕੇ, ਦੱਸ ਕੇ ਸਾਰੀ ਗੱਲ, ਫਿਰ ਦਵਾਈ ਮਿਲਿਆ ਕਰਨੀ।
ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ ਜੀ।
ਠੀਕ ਹੈ, ਪੱਕਾ?
ਪੱਕਾ।
ਹਾਂ
ਹੁਣ ਕਿੱਧਰੋਂ ਜਾਣਾ ਹੈ? ਬੱਸ ਕੋਈ ਥੋੜ੍ਹੀ ਨਾ ਜਾਏਗੀ।
ਹਾਂ, ਕਰਦੇ ਆ, ਕਰਦੇ ਆ, ਦੱਸਦੇ ਆ।
ਗੱਡੀ।
ਤੇ ਦੇਖੋ, ਫੁੱਲਾਂ ਵਾਲ ਪਿੰਡ ਤੋਂ ਇਸ ਮਾਂ ਨੂੰ ਅਸੀਂ ਲੈ ਕੇ ਆਏ ਸੀ, ਪੱਖੋਵਾਲ ਰੋਡ ਤੋਂ, ਲੁਧਿਆਣੇ ਤੋਂ। ਉੱਥੇ ਮਾਤਾ ਜੀ ਪਿਛਲੇ ਕਿੰਨੇ ਹੀ ਸਾਲਾਂ ਤੋਂ ਦੁਕਾਨਾਂ ਸੀ ਬੰਦ ਪਈਆਂ, ਤੇ ਉਹਦੇ ਵਿੱਚ ਅੰਦਰ ਕੂੜਾ ਕਬਾੜਾ ਭਰਿਆ, ਗੰਦ ਮੰਦ ਭਰਿਆ ਹੋਇਆ, ਉਹਦੇ ਅੰਦਰ ਰਹਿ ਰਹੀ ਸੀ ਮਾਂ।
ਸੜਕਾਂ 'ਤੇ ਬੈਠੇ।
ਉੱਥੇ ਹੀ ਸੌਣਾ, ਉੱਥੇ ਹੀ ਖਾਣਾ ਪੀਣਾ ਕਿਸੇ ਨੇ ਦੇਤਾ, ਉੱਥੇ ਹੀ ਪਾਣੀ, ਲੈਟਰਿਨ, ਵਾਸ਼ਰੂਮ ਨਾਲ ਹੀ ਉੱਥੇ ਖਾਲੀ ਜਗ੍ਹਾ ਦੇ ਵਿੱਚ ਇਦਾਂ ਹੀ ਜੀਵਨ ਚੱਲਦਾ ਸੀ ਮਧੂ ਰਾਣੀ ਦਾ। ਜਦੋਂ ਇਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਮਾਤਾ ਜੀ ਦੇ ਹਾਲਾਤ ਬਾਹਲੇ ਜ਼ਿਆਦਾ ਬਦਤਰ ਹੋ ਗਏ। ਤੇ ਆਪਣੇ ਦੋ ਬੇਟੇ ਵੀ ਸੀ ਮਾਤਾ ਦੇ, ਉੱਥੇ ਬਿਲਕੁਲ ਨੇੜੇ ਹੀ ਰਹਿੰਦੇ ਸੀ ਉਹ ਵੀ, ਪਰ ਕੁਛ ਕਰਮਾਂ ਦੀ ਸੀ ਜਿਹੜੀ ਮਾਂ ਨੇ ਇਹ ਜ਼ਿੰਦਗੀ ਭੋਗੀ ਆ। ਅੱਜ ਮਾਤਾ ਦੀ ਨੂੰਹ ਆ ਕਿਰਨ ਭੈਣ ਤੇ ਪ੍ਰਿਆੰਸ਼ੂ ਇਹਨਾਂ ਦਾ ਬੇਟਾ, ਇਹ ਦੋਨੋਂ ਮਾਤਾ ਜੀ ਨੂੰ ਲੈਣ ਵਾਸਤੇ ਆਏ ਨੇ। ਬਸ ਅਰਦਾਸ ਕਰਿਓ ਵੀ ਇਹ ਸਾਡੀ ਮਾਂ ਮਧੂ ਰਾਣੀ ਹੁਣ ਆਪਣੇ ਘਰੇ ਜਾਵੇ, ਆਪਣੇ ਪਰਿਵਾਰ 'ਚ ਜਾਵੇ। ਤੇ ਜਿੱਦਾਂ ਉਹਨਾਂ ਵੀਰਾਂ ਨੇ ਸਾਨੂੰ ਦੱਸਿਆ ਸੀ, ਪਰਮਜੀਤ ਕੌਰ ਭੈਣ ਵਾਈਫ ਆਫ ਹਰਪ੍ਰੀਤ ਸਿੰਘ ਫੁੱਲਾਂ ਵਾਲ ਤੋਂ, ਉਹਨਾਂ ਦਾ ਧੰਨਵਾਦ ਆ, ਕਿਉਂਕਿ ਉਹਨਾਂ ਨੇ ਉਹ ਸੁਚੇਤ ਅੱਖ ਦੇ ਨਾਲ ਦੇਖਿਆ। ਇਕੱਲੇ ਉਹਨਾਂ ਨੇ ਨਹੀਂ ਦੱਸਿਆ, ਹੋਰ ਵੀ ਸਾਨੂੰ ਬਹੁਤ ਸਾਰੇ ਭੈਣਾਂ ਭਰਾਵਾਂ ਨੇ ਉਸ ਟਾਈਮ ਫੋਨ ਕਰਕੇ ਵੀਡੀਓ ਬਣਾ ਕੇ ਭੇਜੀ ਵੀ ਇੱਥੇ ਸਾਡੇ ਇਲਾਕੇ 'ਚ ਇੱਕ ਮਾਂ ਰਹਿੰਦੀ ਆ, ਉਹਦੀ ਹਾਲਤ ਬਹੁਤ ਮਾੜੀ ਹੈ। ਤਾਂ ਉਹਨਾਂ ਸਾਰਿਆਂ ਦੇ ਦੱਸਣ ਸਦਕਾ ਸਾਨੂੰ ਪਤਾ ਲੱਗਿਆ, ਤਾਂ ਫਿਰ ਅਸੀਂ ਉੱਥੋਂ ਇਸ ਮਾਂ ਨੂੰ ਲਿਆ ਪਾਏ ਸੀ ਤੇ ਅੱਜ ਇਹ ਮਾਂ ਆਪਣੇ ਘਰ ਚੱਲੀ। ਕਰਿਓ ਅਰਦਾਸ ਬੇਨਤੀ ਇਸ ਮਾਂ ਵਾਸਤੇ, ਮਾਂ ਦੇ ਪਰਿਵਾਰ ਵਾਸਤੇ। Waheguru ਜੀ ਕਾ ਖਾਲਸਾ, waheguru ਜੀ ਕੀ।